Peera Fakira Di Nagri channel ਤੇ ਅੱਜ ਹੈਦਰ ਸ਼ੇਖ ਪੀਰ ਬਾਬਾ ਮਲੇਰਕੋਟਲੇ ਵਾਲੇ ਪੀਰਾਂ ਦੀ ਜੋ ਕਿ ਸਾਧਨਾ ਲੈ ਕੇ ਹਾਜ਼ਰ ਹੋਏ ਹਾਂ, ਉਹਨਾਂ ਦਾ ਕਲਮਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ। ਜਿਸ ਮੰਤਰ ਪਾਠ ਦੇ ਨਾਲ, ਜਿਸ ਕਲਮੇ ਦੇ ਨਾਲ ਤੁਹਾਨੂੰ ਮਲੇਰਕੋਟਲੇ ਵਾਲੇ ਬਾਬਾ ਹੈਦਰ ਸ਼ੇਖ ਜੀ ਦੇ ਦਰਸ਼ਨ ਹੋਣਗੇ, ਤੁਹਾਡੇ ਨਾਲ ਗੱਲਬਾਤ ਕਰਨਗੇ, ਤੁਹਾਡਾ ਹਰ ਇੱਕ ਕੰਮ ਕਰਨਗੇ, ਤੁਹਾਨੂੰ ਹਰ ਇੱਕ ਮੁਸ਼ਕਲ ਤੋਂ ਬਚਾਉਣਗੇ। ਆਉਣ ਵਾਲੇ ਸਮੇਂ ਦੇ ਲਈ ਬਾਬਾ ਹੈਦਰ ਸ਼ੇਖ ਤੁਹਾਨੂੰ ਦੱਸਣਗੇ। ਦੋਸਤੋ, ਇਹਦੀ ਜੋ ਵਿਧੀ ਹੈ ਉਹ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਤੋਂ ਪਾਠ ਸ਼ੁਰੂ ਕਰਨਾ, ਜੋ ਮੈਂ ਤੁਹਾਨੂੰ ਕਲਮਾ ਦੱਸਾਂਗਾ। ਪਾਠ ਸ਼ੁਰੂ ਕਰਨਾ ਹਰ ਰੋਜ਼ ਅੰਮ੍ਰਿਤ ਵੇਲੇ। ਪਾਠ ਦੀਆਂ ਇੱਕ ਮਾਲਾ, ਤਿੰਨ ਮਾਲਾ ਜਾਂ ਪੰਜ ਮਾਲਾ ਜਾਂ ਸੱਤ ਮਾਲਾ ਜਾਂ ਨੌ ਮਾਲਾ, ਜਿੰਨੀਆਂ ਵੀ ਤੁਸੀਂ ਪਹਿਲੇ ਦਿਨ ਤੋਂ ਸ਼ੁਰੂ ਕਰ ਦਿੱਤੀਆਂ, ਜਾਣੀ ਇਹ ਟੌਂਕ ਦੇ ਵਿੱਚ ਕਰਨੀਆਂ। 1, 3, 5, 7, ਇਸ ਤਰ੍ਹਾਂ ਜਿੰਨੀਆਂ ਵੀ ਕਰ ਸਕਦੇ ਆ। ਪਹਿਲੇ ਦਿਨ ਤੋਂ ਜਿੰਨੀਆਂ ਸ਼ੁਰੂ ਕੀਤੀਆਂ, ਹਰ ਰੋਜ਼ ਉਨੀਆਂ ਹੀ ਅੰਮ੍ਰਿਤ ਵੇਲੇ ਇਹ ਕਰਨੀਆਂ। ਲੇਕਿਨ ਇਹਦੇ ਲਈ ਆਪਾਂ ਨੂੰ ਚਾਹੀਦਾ ਕੀ ਕੀ ਸਮਾਨ, ਕੀ ਕੀ ਚਾਹੀਦਾ। ਇਹਦੇ ਲਈ ਆਪਾਂ ਨੂੰ ਹਰ ਰੋਜ਼ ਰਾਤ ਦੇ ਸਮੇਂ ਕੱਚੀ ਲੱਸੀ ਦੇ ਵਿੱਚ ਜੋ ਕਿ ਕਾਲੇ ਛੋਲੇ, ਕਾਲੇ ਚਣੇ ਭੇਂ ਦੇਣੇ ਆ। ਕਾਲੇ ਚਣੇ ਭੇਂ ਦੇਣੇ ਤਾਂ ਸਵੇਰ ਨੂੰ ਉਹ ਕੱਢ ਕੇ ਮੂਹਰੇ ਰੱਖਣੇ ਆ, ਕੱਚੀ ਲੱਸੀ ਵੀ ਕੋਲ ਰੱਖ ਲੈਣੀ ਆ। ਉਸ ਤੋਂ ਬਾਅਦ ਇੱਕ ਆਪਾਂ ਨੇ ਭੰਗ ਰੋਜ਼ ਕੋਲ ਰੱਖਿਆ ਕਰਨੀ, ਭੰਗ ਬਣਾਉਣੀ ਆ। ਭੰਗ ਬਣਾਉਣ ਦਾ ਤਰੀਕਾ ਹੈ, ਲੇਕਿਨ ਉਹ ਭੰਗ ਇੱਕ ਚਮਚਾ ਇੱਕ ਗਲਾਸ ਦੇ ਵਿੱਚ ਪਾ ਕੇ ਉਹ ਗਲਾਸ ਪਾਣੀ ਨਾਲ ਭਰ ਕੇ ਹਿਲਾ ਕੇ ਕੋਲ ਰੱਖ ਲੈਣੀ ਹੈ। ਭੰਗ ਬਣਾਉਣ ਦਾ ਤਰੀਕਾ ਕੀ ਹੈ ਕਿ ਸੁੱਕੀ ਹੋਈ ਭੰਗ ਲੈ ਲੈਣੀ ਹੈ। ਸੁੱਕੀ ਹੋਈ ਭੰਗ ਲੈ ਕੇ ਉਹਦੇ ਵਿੱਚ ਮੇਵੇ ਜੋ ਜੋ ਵੀ ਪੈਂਦੇ ਆ ਉਹ ਸਾਰਾ ਕੁਛ, ਜਿਵੇਂ ਬਦਾਮ, ਸੌਗੀ, ਮਗਜ਼, ਮਿਸ਼ਰੀ ਅਤੇ ਨਾਲ ਦੀ ਨਾਲ ਖਸਖਸ, ਇਲਾਇਚੀ, ਇਹ ਸਾਰੀਆਂ ਚੀਜ਼ਾਂ ਪਾ ਕੇ ਐਨ ਚੰਗੀ ਤਰ੍ਹਾਂ ਰਗੜਨਾ ਉਹਨੂੰ, ਚੰਗੀ ਤਰ੍ਹਾਂ ਪੀਸ ਕੇ ਉਹ ਰੱਖ ਲੈਣੀ ਹੈ। ਜਦੋਂ ਵੀ ਤੁਸੀਂ ਪਾਠ 'ਤੇ ਬੈਠਣ ਲੱਗਣਾ, ਇਹ ਗਲਾਸ ਦੇ ਵਿੱਚ, ਗਲਾਸ ਪਿੱਤਲ ਦਾ ਹੋਵੇ ਜਾਂ ਫਿਰ ਤਾਂਬੇ ਦਾ ਹੋਵੇ ਜਾਂ ਸਟੀਲ ਦਾ ਹੋਵੇ, ਇਹਨਾਂ ਗਲਾਸਾਂ ਦੇ ਵਿੱਚ ਕਿਸੇ ਕਿਸੇ ਤਰ੍ਹਾਂ ਦਾ ਵੀ ਗਲਾਸ ਹੋਵੇ, ਉਹਦੇ ਵਿੱਚ ਇੱਕ ਚਮਚਾ ਪਾ ਕੇ ਗਲਾਸ ਭਰ ਕੇ ਪਾਣੀ ਦੇ ਨਾਲ ਉਹ ਹਿਲਾ ਕੇ ਮੂਹਰੇ ਰੱਖ ਲੈਣੇ।
ਉਹਦੇ ਨਾਲ ਹੀ ਆਪਾਂ ਨੇ ਪੰਜ ਤਨ ਪਾਕ ਦੀਆਂ 5 ਅਗਰਬੱਤੀਆਂ ਜ਼ਰੂਰ ਲਾਉਣੀਆਂ ਹੈ। ਅਤੇ ਨਾਲ ਦੀ ਨਾਲ ਇਹ ਜਿਹੜੀ ਭੰਗ ਆਪਾਂ ਨੇ ਰੱਖੀ ਹੈ ਗਲਾਸ, ਇਹਦਾ ਕੀ ਕਰਨਾ? ਇਹ ਹਰ ਰੋਜ਼ ਪਾਠ ਕਰਨੇ ਤੋਂ ਬਾਅਦ ਚੱਕ ਕੇ ਕਿਸੇ ਸਰੀਂਹ ਦੇ ਦਰਖਤ ਨੂੰ ਪਾ ਕੇ ਆਉਣੀ ਹੈ। ਜੇ ਸਰੀਂਹ ਦਾ ਦਰਖਤ ਕਿਤੇ ਲਾਗੇ ਛਾਗੇ ਨਹੀਂ ਹੈਗਾ, ਕਿਤਿਓਂ ਨਾ ਕਿਤਿਓਂ ਸਰੀਂਹ ਦੇ ਦਰਖਤ ਦੀ ਇੱਕ ਟਾਹਣੀ ਲਿਆ ਕੇ ਉਹ ਕਿਸੇ ਗਮਲੇ 'ਚ ਗੱਡ ਦਿਓ। ਉਸ ਟਾਹਣੀ ਨੂੰ ਵੀ ਆਪਾਂ ਹਰ ਰੋਜ਼ ਦੀ ਰੋਜ਼ ਭੰਗ ਇਹ ਪਾ ਸਕਦੇ ਹਾਂ। ਦੂਸਰਾ, ਜਿਹੜੇ ਆਪਾਂ ਚਣੇ ਰੱਖੇ ਆ, ਉਹ ਚਣੇ ਪਾਠ ਕਰਨੇ ਤੋਂ ਬਾਅਦ ਚੱਕ ਕੇ ਆਪਣੇ ਮਕਾਨ ਦੀ ਛੱਤ ਉੱਤੇ ਪੰਛੀਆਂ ਲਈ ਪਾ ਦੇਣੇ ਆ। ਪੰਛੀਆਂ ਨੇ ਜਿੰਨੇ ਕੁ ਖਾਣੇ ਖਾ ਲੈਣੇ, ਰੋਜ਼ ਥੋੜ੍ਹੇ ਥੋੜ੍ਹੇ ਬਚੀ ਜਾਣੇ। ਹਫ਼ਤੇ ਬਾਅਦ ਜਿਹੜੇ ਬਚੇ ਉਹ ਚਣੇ ਹੋਣੇ ਆ, ਉਹ ਸਾਰੇ ਚੱਕ ਕੇ ਕਿਤੇ ਜਲ ਪ੍ਰਵਾਹ ਕਰ ਦਿਓ ਜਾਂ ਕਿਸੇ ਰੜੇ ਮੈਦਾਨ ਦੇ ਵਿੱਚ ਰੱਖ ਕੇ ਆ ਜਾਓ। ਅਤੇ ਨਾਲ ਦੀ ਨਾਲ ਉਹ ਜਿਹੜੀ ਹਰ ਰੋਜ਼ ਚਣੇ ਭੇਣ ਵਾਲੀ ਕੱਚੀ ਲੱਸੀ ਹੋਣੀ, ਉਹਨੂੰ ਆਪਣੇ ਬਾਹਰਲੇ ਦਰਵਾਜ਼ੇ ਦੇ ਮੁੱਖਾਂ ਦੇ ਨਾਲ ਵਧਾ ਸਕਦੇ ਹਾਂ ਅਤੇ ਜੇ ਕੋਠੇ 'ਤੇ ਜਿੱਥੇ ਚਣੇ ਰੱਖਦੇ ਉੱਥੇ ਵੀ ਵਧਾ ਸਕਦੇ ਹਾਂ। ਇਹਦੇ ਵਿੱਚ ਅਗਰਬੱਤੀਆਂ 5 ਜ਼ਰੂਰ ਲਾਉਣੀ ਹੈ, ਇਤਰ ਲਾ ਕੇ ਰੱਖਣਾ। ਇਸੇ ਤਰ੍ਹਾਂ ਹਰ ਰੋਜ਼ ਸਵੇਰ ਦੇ ਟਾਈਮ ਜੋ ਵੀ ਇਹ ਪਾਠ ਹੈ ਇਹ ਸ਼ੁਰੂ ਕਰਨਾ, ਜਿਹਦੀਆਂ 3 ਮਾਲਾ ਕਰ ਲਓ ਜਾਂ 5 ਮਾਲਾ ਕਰ ਲਓ, ਜਿੰਨੀਆਂ ਵੀ ਤੁਸੀਂ ਕਰ ਸਕਦੇ ਆ, ਟੌਂਕ ਦੇ ਵਿੱਚ ਹੀ ਮਾਲਾ ਇਹ ਕਰਨੀਆਂ ਹੈ। ਇਸੇ ਤਰ੍ਹਾਂ ਲਗਾਤਾਰ ਸਵੇਰ ਦੇ ਟਾਈਮ ਬੈਠ ਕੇ ਪਾਠ ਕਰੀ ਜਾਣਾ, ਲਗਾਤਾਰ ਸਵੇਰ ਦੇ ਟਾਈਮ ਬੈਠ ਕੇ ਪਾਠ ਕਰੀ ਜਾਣਾ। ਇਸੇ ਤਰ੍ਹਾਂ ਪਾਠ ਕਰਦੇ ਕਰਦੇ ਜਿਸ ਵੇਲੇ 41 ਦਿਨ ਹੋ ਜਾਣ ਜਾਂ 41 ਦਿਨ ਦੇ ਵਿੱਚ ਵਿੱਚ ਵੀ ਹੈਦਰ ਸ਼ੇਖ ਪੀਰ ਨੀਲੇ ਘੋੜੇ 'ਤੇ ਚਿੱਟੇ ਬਾਣੇ ਦੇ ਵਿੱਚ ਜਾਂ ਚਿੱਟੇ ਘੋੜੇ 'ਤੇ ਜੋ ਕਿ ਹਰੇ ਬਾਣੇ ਦੇ ਵਿੱਚ ਵੀ ਆ ਕੇ ਦਰਸ਼ਨ ਦੇ ਸਕਦੇ ਆ। ਲੇਕਿਨ ਇਸੇ ਤਰ੍ਹਾਂ ਇਸ ਪਾਠ ਨੂੰ ਤੁਸੀਂ ਜਾਰੀ ਰੱਖਣਾ, 41 ਦਿਨ ਤੋਂ ਪਹਿਲਾਂ ਬਿਲਕੁਲ ਬੰਦ ਨਹੀਂ ਕਰਨਾ। ਔਰ ਹਰ ਰੋਜ਼ ਇਸ਼ਨਾਨ ਕਰਕੇ ਸਵੇਰ ਦੇ ਟਾਈਮ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸੁੱਚੇ ਹੋ ਕੇ ਕੇਸੀ ਨਹਾ ਕੇ ਇਸ਼ਨਾਨ ਕਰਕੇ, ਲੇਕਿਨ 41 ਦਿਨ ਹੀ ਜਤ ਸਤ ਨੂੰ ਕਾਇਮ ਰੱਖਣਾ ਹੈ। ਹਰ ਤਰ੍ਹਾਂ ਦੀ ਖਾਣ ਪੀਣ ਦਾ ਵੀ ਪੂਰਾ ਪਰਹੇਜ਼ ਰੱਖਣਾ, ਇੱਦਾਂ ਦੀ ਕੋਈ ਐਸੀ ਵੈਸੀ ਕੋਈ ਚੀਜ਼ ਨਹੀਂ ਖਾਣੀ ਜਿਹਦੇ ਨਾਲ ਤੁਹਾਡੀ ਇਸ ਇਬਾਦਤ ਦੇ ਵਿੱਚ ਵਿਘਨ ਪਵੇ। ਸੋ ਦੋਸਤੋ, ਇਹ ਸੀ ਵਿਧੀ। ਇਸ ਵਿਧੀ ਦੇ ਅਨੁਸਾਰ ਜੇਕਰ ਤੁਸੀਂ ਜਾਪ ਕਰੋਗੇ ਤਾਂ ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ ਦੀ ਤੁਹਾਡੇ 'ਤੇ ਪੂਰੀ ਰਹਿਮਤ ਜ਼ਰੂਰ ਹੋਵੇਗੀ। ਸੋ ਹੁਣ ਆਪਾਂ ਉਹ ਕਲਮਾ ਮੰਤਰ ਪਾਠ ਸੁਣ ਲਈਏ, ਉਹਨੂੰ ਚੰਗੀ ਤਰ੍ਹਾਂ ਕੰਠ ਕਰਕੇ ਫੇਰ ਹੀ ਤੁਸਾਂ ਨੇ ਇਹਦਾ ਪਾਠ ਸ਼ੁਰੂ ਕਰਨਾ ਹੈ। ਬਿਸਮਿੱਲਾਹਿਰਰਹਿਮਾਨਿਰਰਹੀਮ। ਮੀਰਾਂ ਮੀਰਾਂ ਖੋਲ੍ਹ ਖਜ਼ਾਨੇ, ਤੋੜ ਜੰਜੀਰਾਂ, ਮੀਰਾਂ ਪਾਏ ਫੇਰੇ, ਕੁੱਲ ਵਸਾਏ ਡੇਰੇ, ਮੀਰਾਂ ਰਾਣਾ ਸਾਈਂ ਸ਼ਾਹ, ਸ਼ਾਹ ਮਦਾਰ ਸਾਈਂ ਸ਼ਾਹ, ਬੂੜੇ ਸ਼ਾਹ, ਸ਼ਾਹ ਮਦਾਰ ਤੇਰੀ ਪੀਰੀ ਬਰਕਰਾਰ, ਬੱਗੇ ਘੋੜੇ ਵਾਲਿਆ, ਨੀਲੇ ਬਾਣੇ ਵਾਲਿਆ, ਤੂੰ ਹਾਕਮ ਮੇਰਾ, ਮੈਂ ਬਾਲਕ ਤੇਰਾ, ਮੇਰੀ ਰੱਖ, ਮੇਰੀ ਘਰ ਦੀ ਰੱਖ, 12 ਕੋਹ ਅਗਾੜੀ ਰੱਖ, 12 ਕੋਹ ਪਛਾੜੀ ਰੱਖ, ਆਈ ਸੰਗਤ ਦੀ ਰੱਖ। ਚੱਲੇ ਮੰਤਰ ਫੁਰੇ ਵਾਜਾ, ਦੇਖਾਂ ਬਾਬਾ ਜੈਨ ਖਾਂ ਤੇਰੇ ਇਲਮ ਦਾ ਤਮਾਸ਼ਾ। ਦੋਸਤੋ, ਇਹ ਪੀਰ ਹੈਦਰ ਸ਼ੇਖ ਮਲੇਰਕੋਟਲੇ ਵਾਲਿਆਂ ਦੇ ਉਹ ਕਲਮਾ ਮੰਤਰ ਪਾਠ ਹੈ, ਜਿਹਦੇ ਨਾਲ ਤੁਸੀਂ ਸਿੱਧੀ ਕਰਕੇ ਬਹੁਤ ਪ੍ਰਾਪਤੀਆਂ ਕਰ ਸਕਦੇ ਹੋ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।